ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਆ ਰਿਹਾ ਤੇ ਪੂਰੇ ਨਜ਼ਾਰੇ ਲੈ ਰਹੇ ਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆ ਰਿਹਾ, ਦੱਸੋ ਕਮੈਂਟ ਕਰਕੇ। ਆ ਦੇਖੋ, ਗੱਟਾ ਗੁੱਟਾ ਲੈ ਰੱਖਿਆ ਮਿੱਤਰੋ, ਤੇ ਆਹ ਤੁਸੀਂ ਦੇਖ ਸਕਦੇ ਹੋ, ਕਿਆ ਬਾਤ ਹੈ। ਤੇ ਪੂਰਾ ਘੈਂਟ ਮੌਸਮ ਹੋਇਆ ਪਿਆ ਗਾ। ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮੀਂਹ ਆ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਪਿੰਡ ਬਨਾਲੀ ਤੇ ਪੰਤਾਲੇ ਚਲਾਤੇ ਪੰਤਾਲੇ। ਆ ਦੇਖੋ ਮਿੱਤਰੋ, ਚੱਲਦੇ ਆ ਨਾ ਪੰਤਾਲੇ। ਆ ਦੇਖੋ, ਨਾਲੇ ਨੂਲੇ ਭਰਤੇ। ਤੇ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮੀਂਹ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ, ਤੁਹਾਨੂੰ ਇੱਧਰ ਦਿਖਾਉਣਾ ਬਈ ਕੰਧਾਂ ਦੇ ਨਾਲ ਕਿਵੇਂ ਪਾਣੀ ਲੱਗਿਆ, ਕੰਧਾਂ ਕੌਲੇ ਸਭ। ਅੱਜ ਮੈਨੂੰ ਐਂ ਲੱਗਦਾ ਵੀ ਕੰਧਾਂ ਦੇ ਵਿੱਚ ਪਾਣੀ ਪੈ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਮੀਂਹ ਆਇਆ, ਦੇਖੋ ਬਹੁਤ ਜ਼ਿਆਦਾ ਮੀਂਹ ਆ। ਨਾਲਾ ਤਾਂ ਤੁਹਾਨੂੰ ਕਿਤੇ ਦੀਂਹਦਾ ਨਹੀਂ। ਆ ਦੇਖੋ ਬਾਈ, ਜਾਂਦਾ ਨਾ ਪਾਣੀ ਬਾਈ ਰੇਲ ਦੇ ਕੰਨ ਵਾਂਗੂ, ਜਿਵੇਂ ਕਹਿੰਦੇ ਆ ਪੁਰਾਣੇ ਬੰਦੇ ਹਨਾ। ਆਹ ਦੇਖੋ, ਪੂਰਾ ਫੁੱਲ ਪਾਣੀ ਆ ਬਾਈ ਇਸ ਟਾਈਮ ਸਾਡੇ ਪਿੰਡ ਦੇ ਵਿੱਚ। ਆਹ ਦੇਖੋ ਇੱਧਰ ਵੀ ਬਹੁਤ ਜ਼ਿਆਦਾ। ਆ ਚੱਲ ਪਿਆ ਇੱਧਰ ਕਮਾਲੂ ਵਾਲਾ, ਕਿਆ ਬਾਤ ਹੈ, ਹੈਂ? ਦੇਖੋ, ਖੁਸ਼ ਆ ਪੂਰੀ ਅੱਜ ਤਾਂ, ਹੈਂ। ਆਹ ਦੇਖੋ ਬਾਈ ਕਿੰਨਾ ਪਾਣੀ ਆ, ਬਾਹਲਾ ਪਾਣੀ ਸਾਡੇ ਪਿੰਡ ਦਾ ਬਾਈ ਯਾਰ, ਪੂਰਾ ਫੁੱਲ ਪਾਣੀ ਆ। ਦੇਖੋ, ਨਾਲੇ ਨੂਲੇ ਤਾਂ ਜਮੀ ਭਰਤੇ। ਹੋਰ ਕਿਹੜੇ ਕਿਹੜੇ ਪਿੰਡਾਂ 'ਚ ਆ ਬਾਈ, ਜ਼ਰੂਰ ਦੱਸਿਓ। ਆਹ ਦੇਖੋ, ਬਹੁਤ ਜ਼ਿਆਦੇ ਆ। ਬਹੁਤ ਜ਼ਿਆਦੇ ਮੀਂਹ। ਨੀ ਬਾਗੋ ਬਾਗ ਸੋਹਣਿਆ। ਹਾਂ। ਨੀ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ। ਲਓ ਜੀ, ਇੱਧਰੋਂ ਪੰਤਾਲੇ, ਇਹ ਆ ਦੇਸੀ ਪੰਤਾਲੇ ਆਪਣੇ ਪਹਿਲਾਂ ਵਾਲੇ ਪੁਰਾਣੇ ਪਿੰਡਾਂ ਵਾਲੇ, ਪਿੰਡਾਂ ਵਾਲੇ ਪੁਰਾਣੇ ਪੰਤਾਲੇ ਆਪਣੇ ਚੱਲੀ ਜਾਂਦੇ ਆ। ਹਾਲੇ ਹੋਰ ਦੇਖੋ ਬਾਈ, ਹਊ ਗਾਹਾਂ ਤੱਕ ਪਾਣੀ ਬਹੁਤ ਖੜਾ ਪਹਿਲੇ ਪਾਸੇ, ਉਹ ਵੀ ਤੁਹਾਨੂੰ ਦਿਖਾ ਕੇ ਲਿਆਵਾਂਗੇ ਆਪਾਂ। ਦੇਖੋ ਪੀਟਰ ਰੇੜਾ, ਕਿਆ ਬਾਤ ਹੈ, ਮੌੜ ਮੰਡੀ ਲਿਖਿਆ ਹੋਇਆ, ਰਾਮਾ, ਕਿਆ ਬਾਤ ਹੈ। ਪੀਟਰ ਰੇੜੇ ਵੀ ਜਾ ਰਹੇ ਮਿੱਤਰੋ। ਤੇ ਆ ਦੇਖੋ, ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿੰਨੇ ਵੀ ਭਰਾ ਜੁੜੇ ਸੀ ਆਪਣੇ ਨਾਲ। ਤੇ ਆਪਾਂ ਕਦੇ ਫੇਰ ਵੀਡੀਓ ਬਣਾਵਾਂਗੇ, ਲਾਈਵ ਹੋਵਾਂਗੇ। ਤੇ ਇੰਨਾ ਕੁ ਬਹੁਤ ਆ। ਤੇ ਇੱਧਰੋਂ ਆਪਣੇ ਮੋਟਰਸਾਈਕਲ ਆਪਾਂ ਨਵ੍ਹਾ ਰਹੇ ਆ, ਖੜੇ ਆ ਵਧੀਆ ਸ਼ੌਂਕ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ। ਆਹ ਦੇਖੋ, ਦੂਰ ਦੂਰ ਤੱਕ ਪਾਣੀ ਖੜਾ ਬਾਈ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।